ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਵੇਖੋ ਬਾਈ ਭਿੰਦਰ ਆ ਗਿਆ ਤਾਂ ਨੀਲੀਆਂ ਛਾਲੀਆਂ। ਇੱਧਰ ਕੈਮਰਾ ਘੁਮਾ ਸ਼ੰਭੂ, ਗਾਵਾਂ ਗੂਵਾਂ ਵੇਖ ਕਿੰਨੀਆਂ ਖੜੀਆਂ ਤਾਂ। ਤੇ ਆਓ ਫਿਰ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਹੋਰ ਸੁਣਾਓ?
ਵਧੀਆ ਜੀ।
ਯਾਰ ਆਪਣਾ ਖਹਿੜਾ ਛੱਡ ਹੀ ਗਿਆ ਲੱਗਦਾ, ਆਂਦੇ ਘੱਟ ਆ।
ਨਹੀਂ ਆਇਆ ਨਹੀਂ, ਉਹਨੂੰ ਕੀਤਾ ਫੋਨ, ਪਤਾ ਨਹੀਂ ਕਿੱਥੇ ਪਿੰਡ ਆ ਜੀ। ਉਹ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜਿਹੜੇ Sandeep dairy farm ਤੇ ਵਹਿੰਦੇ ਆ। ਗੁਰੂ ਮਹਾਰਾਜ ਸਾਰਿਆਂ ਦਾ ਭਲਾ ਕਰੇ। ਹੋਰ ਭਾਜੀ ਤੁਸੀਂ ਸੁਣਾਓ, ਠੀਕ ਠਾਕ ਜੋ?
ਮੇਰਾ ਮੇਰ। ਹੋਰ ਸੁਣਾਓ ਭਿੰਦਰ ਜੀ, ਵਧੀਆ ਚੱਲਦਾ ਗਿਆ?
ਵਧੀਆ, ਸਭ ਚੜ੍ਹਦੀ ਕਲਾ। ਹਾਂ ਵਧੀਆ, ਕੰਮ ਚੱਲੀ ਜਾਂਦਾ।
ਕਹਿੰਦੇ ਸਰਪੰਚੀ ਖੜਨ ਲੱਗੇ ਆ।
ਉਹ ਨਹੀਂ ਨਹੀਂ, ਸਰਪੰਚੀ ਖੜ ਕੇ ਅਸੀਂ ਕੀ ਲੈਣਾ, ਬੜਾ ਕਿਉਂ ਡੇ ਵਾਧੇ ਘਾਟੇ ਕਰਨ ਲੋੜ ਹੀ ਨਹੀਂ ਭਾਜੀ, ਕੀ ਲੈਣਾ, ਆਪਣਾ ਕੰਮ ਨਾਲ ਮਤਲਬ ਹੈ ਨਾ।
ਮੈਂ ਬਣ ਜਾਓ, ਕੋਈ ਨਹੀਂ, ਫਿਰ ਕੀ ਆ।
ਸਰਪੰਚੀ ਵਾਲੇ ਕੰਮਾਂ 'ਚ ਅਸੀਂ ਘੱਟ ਹੀ ਪੈਂਦੇ ਆ।
ਨਹੀਂ ਜ਼ੋਰਦਾਰ ਆਈ ਹੈ ਨਾ ਤੁਹਾਨੂੰ।
ਬੜੀਆਂ ਤਰ੍ਹਾਂ ਸਾਰੇ ਪਾਸੇ ਹੀ, ਨਾ ਇਸ ਕੰਮ 'ਚ ਨਹੀਂ ਜਾਣਾ ਹੈਗਾ, ਲੋੜ ਹੀ ਨਹੀਂ ਸਰਪੰਚੀ। ਸਰਪੰਚ ਉਦਾਂ ਹੀ ਮਾਲਕ ਮਿਹਰ ਰੱਖੇ ਸੱਚੇ ਪਾਤਸ਼ਾਹ, ਕੀ ਲੈਣਾ ਆਪਾਂ ਸਰਪੰਚੀ 'ਚ ਹਨਾ।
ਹਾਂ ਬਸ ਬਸ ਬਸ। ਚਲੋ ਕੋਈ ਨੀ।
ਤੇ ਇਦਾਂ ਹੀ ਆ ਕਰਮਾਂ ਵਾਲੀਆਂ ਇਹ ਦੋ ਮਹੀਆਂ ਵੇਗੀਆਂ ਆਪਣੀਆਂ, ਤੋਕੜਾਂ ਸੀ ਉੱਚੇ ਬੱਚੇ ਵਾਲੀਆਂ, ਤੇ ਉਹ ਦੋ ਵੇਗੀਆਂ ਵਾ।
ਅੱਛਾ ਠੀਕ ਆ, ਠੀਕ ਆ, ਹਾਂਜੀ
ਮਹੀਆਂ ਤੇ ਆਪਣੇ ਕੋਲ ਤਿੰਨ ਹੀ ਆ ਹੁਣ, ਤੇ ਦੋ ਗਾਵਾਂ ਵੀ ਵੇਗੀਆਂ ਰਾਤੀ, ਤੇ ਚਾਰ ਵੈੜਾਂ ਪਾਵਾਂਗੇ। ਤੇ ਆਪਣਾ ਐਡਰੈਸ ਹੈਗਾ ਜੋ ਮੇਰਾ ਵੀਰ, ਪਿੰਡ ਧਵਾਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਲਮ ਦੇ ਆ। ਤੇ ਨਾਮ ਮੇਰਾ ਭਿੰਦਾ, ਨੰਬਰ ਹੈਗਾ 9592427529। ਧਵਾਨ ਦਮੋਦਰ ਪਿੰਡ ਪੈਂਦਾ ਵਾ। ਬੜੇ ਆਂਦੇ ਵੀਰ ਵੀ ਕਈ ਐਂਡ ਤੇ ਅਸੀਂ ਵੀਡੀਓ ਨਹੀਂ ਵੇਂਦੇ, ਤੇ ਐਡਰੈਸ ਦੱਸਿਆ ਕਰੋ।
ਚਲੋ ਕੋਈ ਨਹੀਂ, ਆ ਜਾਓ ਫਿਰ ਨੀਲੀ ਬਾਰੇ।
ਹਾਂਜੀ ਭਾਜੀ, ਇਹ ਭਾਜੀ ਸੂਈ ਜੇ ਮੱਝ, ਅੱਜ ਦਾ ਕਟਾ, 18 ਕੁ ਦਿਨਾਂ ਦੀ ਮਹੀਂ ਸੂਈ ਜੋ, 10 ਕਿਲੋ ਦੁੱਧ ਜੋ।
ਅੱਛਾ
ਮੈਲੇ ਤੇ ਬਹੁਤ ਹੀ ਜ਼ਿਆਦਾ ਮਹੀਂ ਚੱਲੀ ਆ, ਮੈਂ ਸਾਫ ਸੂਫ ਕੀਤੀ, ਬਹੁਤ ਜ਼ਿਆਦਾ ਡਈ ਮੈਲਾ ਮਾਰਨ।
ਹਾਂ ਖੋਲੋ ਫਿਰ। ਲਓ ਜੀ ਵੇਖੋ ਪਿਓਰ ਨੀਲੀ ਤੇ ਕੱਟਾ ਮਗਰ ਆ ਗਿਆ।
ਹਾਂ ਨੀਲੀ ਦੀ ਹਾਂ, ਰੇਟ ਜਾਇਜ਼ ਹੀ ਪਾਉਣਾ, ਛੋਟਾ ਛੋਟਾ ਲੈਣ ਵਾਲਾ ਹੀ, ਜਿਹੜਾ ਮਾਲ ਵੇਚ ਜੇ ਤੇ ਫੇਰ ਆ ਜੀ।
ਬਸ ਬਸ ਠੀਕ ਆ।
ਮਈਆਂ ਨਾ ਅਸਲ 'ਚ ਬਾਹਰ ਲਈਆਂ ਲੂਈਆਂ ਵਾ, ਤੇ ਮੈਂ ਕਿਹਾ ਚੱਲ ਵੱਡੀ ਮਹੀਂ ਆ, ਵੇਖੋ ਕਿੱਡਾ ਕੱਦ ਮਹੀਂ ਦਾ।
ਹਾਂ ਨਹੀਂ ਨਹੀਂ ਵਧੀਆ ਵਧੀਆ ਵੱਡੀ ਮੈਂ ਇਹ ਘੁਮਾ ਚਲੋ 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 ਵੱਢ ਲਿਆ ਸਾਰਾ ਹੈ।
ਨਹੀਂ, ਇਹ ਥੋੜੀ ਜਿਹੀ ਵੱਡੀ ਬਾਫ ਦੀ, ਬਾਫ ਦੀ 4-5 ਕਿੱਲੇ ਸੌ ਡੇਪੀ ਨੁਕਸਾਨ ਜ਼ਿਆਦਾ ਹੋ ਗਿਆ।
ਠੀਕ ਆ। ਨਹੀਂ ਚੰਗੀ ਪੈਂਦਾ ਜੀ।
ਚੰਗੀ ਆ ਮੈਂ ਭਾਜੀ, ਵੱਡੀ ਮੈਂ
ਆ ਜਾਓ ਆ ਜਾਓ ਆ ਜਾਓ।
10 ਕਿਲੋ ਦੁੱਧ।
10 ਕਿਲੋ ਦੁੱਧ ਹੈ।
ਭਾਜੀ, ਠੰਡਾ ਕਰਕੇ 10 ਲੀਟਰ ਦੁੱਧ ਮਹੀਂ ਥੱਲੇ, ਚੋਣ ਚਵਾ ਦੀ ਚੰਗੀ ਆ।
ਬਸ ਠੀਕ ਆ। ਹੋਰ ਕਰ ਸ਼ੰਭੂ, ਹੋਰ ਕਰ ਮੁੱਲ ਦੱਸੋ ਮੇਰਾ।
ਮੁੱਲ ਜਿੰਨਾ ਕਹੋਗੇ ਦੇ ਦਾਂਗੇ। ਵੱਡੀ ਮਹੀਂ ਤੇ ਹੈਗੀ 90-95 ਹਜ਼ਾਰ ਦੀ,
ਕਿੰਨਾ ਮੁੱਲ?
ਮਹੀਂ ਹੈਗੀ ਆ 90-95 ਦੀ, ਪਰ ਦੇਣ ਵਾਲੇ ਮੁੱਲ ਕਰਨੇ ਆ ਜਿਹੜੀਆਂ ਮਹੀਆਂ ਵੇਚਦੀਆਂ ਜਾਣ।
ਹਾਂ ਬਿਲਕੁਲ ਬਿਲਕੁਲ।
ਅੱਗੇ ਵੀ ਦੋ ਮਹੀਆਂ ਵੇਚੀਆਂ ਸਵੇਰੇ ਬੜੇ ਛੋਟੇ ਭਾਅ ਆ, ਮੁੱਲ ਕਰਾ ਲਈਏ 85,000, 80,000 ਦੀ ਮਹੀਂ ਦੇ ਦਾਂਗੇ।
ਚਲੋ ਠੀਕ ਆ।
2000 ਛੋਟ ਕਰ ਦਾਂਗੇ, 78,000 ਦੀ ਮਹੀਂ ਜੱਸ ਨੂੰ ਦੇ ਦਾਂਗੇ।
ਬਸ ਯੈਸ ਮੈਂ ਜਾਣ ਦੋ।
ਆ ਵੇਖ ਲਓ ਕਿੱਡੀ ਵੱਡੀ ਮਹੀਂ ਆ।
ਨਹੀਂ ਵੱਡੀ ਮੈਂ ਵੱਡੀ ਮੈਂ ਵੱਡੀ ਮੈਂ ਭਾਜੀ।
ਹਾਂਜੀ, ਮੈਲੇ ਤੇ ਅੱਜ ਮਹੀਂ ਚੱਲ ਗਈ ਆ, 10 ਕਿਲੋ ਦੁੱਧ ਆ, ਉਹਦੇ ਵੱਧ ਹੋਊਗਾ 12-13 ਕਿਲੋ ਮਹੀਂ ਨੇ ਦੁੱਧ ਖੁੱਲਾ ਡੁੱਲਾ ਦੇਣਾ, ਵੱਧ ਹੀ ਹੋਊ, 10 ਤੋਂ ਘੱਟ ਨਹੀਂਗਾ।
ਠੀਕ ਆ। ਚਲੋ ਆ ਜਾਓ ਫਿਰ।
ਆ ਵੀ ਮਹੀਂ ਖੁੱਲ ਕੇ ਮੈਲਾ ਡਈ ਮਾਰਨ, ਠੰਡਾ ਕਰਕੇ ਇਹਦੇ ਥੱਲੇ ਜਿਹੜਾ ਦੁੱਧ ਵਾ ਨਾ 10 ਕਿਲੋ ਆ, ਪਾਈਆ ਨਹੀਂ ਘੱਟ ਹੈਗਾ ਪੱਕਾ।
ਅੱਛਾ ਅੱਛਾ
ਜਿਹੜਾ ਕੋਈ ਗਰੰਟੀ ਲੈ ਜੇ, ਭੂਰ ਛੱਟਾ ਵੱਧ ਘੱਟ ਥਾਂ ਦੀ ਆਪਦੀ ਗਰੰਟੀ ਹੋਊਗੀ।
ਇਹ ਵੀ ਖੋਲੋ। ਬੱਚਾ ਮਗਰ
ਰੂੰ ਵਰਗੀ ਪੋਲੀ, ਤਾਜ਼ਾ ਬੱਚਾ ਵਿਖਾਓ ਦੋ।
ਕੱਟੀ ਕਟਾ ਕਟਾ।
ਹਾਂ, ਪੂਰੀ ਮੈਲੇ ਤੇ ਚੱਲ ਗਈ ਆ, ਪੂਰੀ ਮਹੀਂ ਅੱਜ ਮੈਲੇ ਤੇ ਚੱਲੀ ਆ।
ਲਓ ਜੀ ਇਹ ਵੀ ਦੇਖੋ ਭਾਅ ਚੱਲਣ ਦਾ ਜਾਇਜ਼ ਹੀ।
ਮੈਂ ਆਹ ਵੀ ਸੰਦੀਪ ਭਾ ਵੇਖੀ।
ਭਿੰਦਰ ਖੜਨਾ ਸਰਪੰਚੀ ਦੇ।
ਹਾਂ,
ਭਿੰਦਰ ਸਰਪੰਚ ਬਣਾ ਪੰਜਾ ਬਾਈ ਯਾਰ, ਕੋਈ ਵੇਖੀ ਜਾਊਗਾ, ਬਣ ਜਾਵੇ ਕੋਈ ਨਹੀਂ।
ਵੇਖੀ ਜਾਓ ਫਿਰ ਜੋ ਹੋਊਗਾ।
ਆਹੋ, ਨਹੀਂ ਤਾਂ
ਵੇਖ ਲਓ ਮੱਝ ਭਾਜੀ, ਝੋਟੀ ਮਹੀਂ ਆ, ਪੱਕਾ ਜਿਹੜਾ ਦੁੱਧ ਵਾ ਨਾ, ਛਟਾਂਗ ਨਹੀਂ ਘੱਟ 10 ਕਿਲੋ ਤੋਂ, ਠੰਡਾ ਕਰਕੇ।
ਹੂੰ ਹੂੰ ਠੀਕ ਆ, ਬਸ ਠੀਕ ਆ। ਹਾਂਜੀ ਭਿੰਦਰ ਜੀ, ਫਿਰ ਬੋਲੋ।
ਰੇਟ ਉਹ ਲੈਣਾ ਵਾ ਇਹਦਾ ਵੀਰ, ਜਿਹੜੀ ਛੋਟ ਹੀ ਕਰਨੀ ਆ।
ਬਸ
ਮੈਂ ਆਪਣੀ ਮਰਜ਼ੀ ਨਾਲ ਕਿਸੇ ਨੂੰ 100 ਛੱਡਦਾ, 50 ਛੱਡਦਾ, ਬਾਹਲੇ ਹਰਬੜਾਂ ਦੇ ਭੇੜ ਨਹੀਂ ਭਿੜਨੇ।
ਠੀਕ ਆ। ਹਾਂ, ਚੱਲਣ ਦੋ, ਚਲੋ
65,000 ਦੀ, 65,000 ਦੀ ਮਹੀਂ ਦੇ ਦਾਂਗੇ। ਤਾਜ਼ਾ ਬੱਚਾ ਜੋ, 10 ਕਿਲੋ ਦੁੱਧ ਵੀ ਚੋ ਕੇ ਲੈ ਜੇ।
ਬਸ ਠੀਕ ਆ। ਆ ਜਾਓ। ਆਹ ਹੈ ਜੀ, ਇਹ ਤੋਕੜ ਰਹਿ ਗਈ ਕੱਲੀ।
ਇੱਕ ਮਹੀਂ ਤੋਕੜ ਵੇਗੀ ਆ, ਇਹ ਮੱਝ ਜੋ ਤੋਕੜ ਕੱਲੀ ਤੋਕੜ ਲੱਗੀ ਹੈਗੀ ਆ ਗਾਂ, ਇਹ ਪਤਾ ਨਹੀਂ ਸੂਣ ਵਾਲੀ ਕਿ ਖਾਲੀ ਜੋ।
ਹਾਂ ਬਿਲਕੁਲ।
ਦੁੱਧ ਦੇ ਥੱਲੇ ਜੋ 5 ਕਿਲੋ, ਮੈਂ ਦਊ 4 ਕਿਲੋ।
ਹਾਂ ਹਾਂ
ਸੀਲ ਠੰਡੀ ਬੜੀ ਜੋ। ਮੈਂ ਪੈਸੇ ਓਨੇ ਕੁ ਲੈਣੇ ਆ, ਮੈਂ ਦੂਜਿਆਂ ਨੂੰ ਡੰਗਰ ਨਹੀਂ ਦਿੰਦਾ।
ਹਾਂ,
ਮੈਨੂੰ ਰਾਤੀ ਵੀ ਜ਼ੋਰ ਲਾ ਕੇ ਚਲ ਗਏ ਤੇ ਸਵੇਰੇ ਵੀ ਚਲ ਗਏ ਬੰਦੇ, ਨਹੀਂ ਦਿੱਤੀ।
ਨਹੀਂ ਦਿੱਤੀ।
ਦੁੱਧ 5 ਕਿਲੋ ਆ, ਧਾਰ ਧੂਰ ਬੜੀ ਪੋਲੀ ਆ, ਸੀਲ ਸੂਲ ਮੱਝ ਬੜੀ ਆ, ਓਡੀ ਹਿੱਲਣ ਹੁੱਲਣ ਵਾਲੀ ਨਹੀਂ ਹੈਗੀ ਇਹ।
ਹੂੰ ਪਿੰਦਰ ਮੁੱਲ ਖੋਲੋ ਖੋਲੋ ਖੋਲੋ,
ਤੇ ਖੋਲ ਕੇ ਮਾੜੀ ਜੀ ਤੋਰ ਦਈਏ, ਉਹ ਖਾ ਲਈਏ।
ਮੁੱਲ ਤਾਂ ਜਾਇਜ਼ ਹੀ ਕਰਨਗੇ ਬਸ।
ਮੁੱਲ ਉਹ ਲੈਣਾ ਜਿੰਨਾ ਦੇ ਹੀ ਦੇਣੀ।
ਬਸ ਠੀਕ ਆ, ਚੱਲਣ ਦੋ।
ਭਾਈ ਨੂੰ ਵੇਖ ਲਓ, ਮੈਂ ਤਾਂ ਕਿੰਨਾ
ਨਹੀਂ ਠੀਕ ਆ ਫਿਰ। ਹਾਂਜੀ ਬੋਲੋ, ਪੱਕੀ ਗੱਲ ਆ।
ਪੱਕੀ ਗੱਲ। ਆਪਾਂ ਨਾ ਦੂਜਿਆਂ ਨੂੰ ਰੁਪਈਆ 500 ਘੱਟ ਲੈਣਾ ਵਾ।
ਹਾਂ
ਜੈਸ ਨੂੰ ਮੈਂ ਦੇਣੀ 32,500 ਹੈ, ਪੂਰੇ 32 ਦੀ ਮਹੀਂ ਦੇ ਦਾਂਗੇ।
ਨਹੀਂ ਠੀਕ ਆ, 32,000 ਜਾਣ ਦੋ ਯਾਰ।
32,500 ਰੁਪਈਆ ਮੈਨੂੰ ਸਵੇਰੇ ਜ਼ੋਰ ਲਾ ਕੇ ਉਹ ਚਲ ਗਏ ਆ।
ਠੀਕ ਆ।
ਮੈਂ ਭਾਜੀ ਉਹਨਾਂ ਨੂੰ ਡੰਗਰ ਨਹੀਂ ਦਿੰਦਾ ਹੈਗਾ।
ਹਾਂ ਬਸ ਠੀਕ ਆ, ਵੇਖ ਲਓ ਹੁਣ।
32,000 ਦੀ ਮਹੀਂ ਦੇ ਦਾਂਗੇ। ਇਹ ਭਾਜੀ ਵਿਕੀ ਵਿਕੀ ਆ।
ਇਹ ਵਿਕੀਆਂ ਗਈਆਂ ਲੋ ਇਹਦਾ।
ਹਾਂਜੀ, ਉਹ 65,000 ਦੀ ਮਹੀਂ, 10 ਕਿਲੋ ਦੁੱਧ ਆ।
ਗਾਵਾਂ ਕਿੰਨੇ ਆ? ਗੱਬਣਾ।
ਇਹ ਵੱਛੀ ਰਾਤ ਦੀ ਸੂਈ ਜੋ।
ਅੱਛਾ
ਉਹ ਜੋ ਬੱਚਾ ਮਾਰ ਦੋ ਕੈਮਰਾ ਤਾਜਾ ਬੱਚਾ।
ਬੱਚਾ। ਹਾਂਜੀ।
ਬੋਲਾ ਹੋ ਜੇ ਕੋਈ 12 ਕਿਲੋ, ਬੋਲਾ ਹੋ ਜੇ 13 ਕਿਲੋ, ਇੰਨਾ ਕੁ ਦੁੱਧ 20 ਕਿਲੋ ਚਵਾ ਜਾਊਗੀ।
ਹੂੰ ਹੂੰ ਅੱਛਾ, ਇਹ ਵੀ ਖੋਲੋ ਫਿਰ।
ਤੇ ਕੱਲ ਮਨੇਰ ਦੀ ਸੂਈ ਆ। ਹਾਂਜੀ, ਇਹ ਫਾਰਮ ਕਿਸੇ ਚੋਂ ਲਈਆਂ ਸੀ ਦੋ ਇਕੱਠੀਆਂ ਹੀ, ਤੇ ਇੱਕ ਇਹਦੇ ਨਾਲੋਂ ਵੇਗੀ ਕੱਲ।
ਲਓ ਜੀ। ਹਾਂ ਬਸ ਠੀਕ, ਤੋਰੋ
ਉਹ ਬਾਟੇ ਦੁੱਧ ਪਾਉਂਦੇ ਸੀ ਉਹਨੂੰ, ਇਹਦੇ ਥੱਲੇ ਬੱਚਾ ਛੱਡ ਚੱਲ ਗਾ। ਉਹ ਵੱਛੀ ਬਹੁਤ ਚੰਗੀ ਆ।
ਤੋਰੋ ਕਰਾਂ ਦੇ।
ਕੱਲ ਹੋਰ ਗਾਵਾਂ ਹੈਗੀਆਂ ਸੀ ਲਾਲ ਲੂਲ ਰੰਗ ਦੀਆਂ।
ਬਸ ਠੀਕ ਹੈ,
ਦੇਖੋ ਵੱਛੀ ਭਾਜੀ, ਕਰ ਲਾ ਕੋਈ ਪਰਲਾ
ਕਰ ਲੈ ਕਰ ਲੈ ਕਰ। ਪੂਰਾ ਜ਼ੋਰ ਆ ਫਿਰ ਹਨਾ ਸਰਪੰਚੀ ਦਾ।
ਬੜਾ ਇੱਕ ਮਿੰਟ ਤੇ
ਰਿੰਗ ਬੰਦ ਕਰ। ਵਾਹ ਜੀ, ਚੰਗੀ ਬੈਠ ਬਾਈ ਜੀ ਫਿਰ, ਚੰਗੀ ਆ ਬੈਠ।
ਰੈਡੀ ਭਾਜੀ, ਬੜੀ ਚੰਗੀ ਭਾਜੀ, ਠੰਡੀ ਬੜੀ ਭਾਜੀ ਵੱਛੀ, ਤੇ ਬੋਲਾ ਹੀ ਆ ਖੁੱਲਾ ਡੁੱਲਾ ਵੱਛੀ ਦੇ ਥੱਲੇ, ਜਿਵੇਂ ਮਰਜ਼ੀ ਬਹਿ ਜਾਓ।
ਹਾਂ
ਸੀਲ ਠੰਡੀ ਬੜੀ, ਥਣ ਬਹੁਤ ਪਿਆਰਾ ਬੈਠਦਾ।
ਹੂੰ ਆ ਜਾਓ।
ਹਾਂਜੀ ਭਿੰਦਾ ਜੀ, ਫਿਰ
ਇੱਥੇ ਬੰਦ ਹੀ
ਬੰਦ ਬੰਦ।
ਮੁੱਲ ਭਾਜੀ ਭਾਵੇਂ ਇਹ ਵੱਛੀ ਦਾ 85,000 ਮੰਗੀ ਜਾਈਏ, ਕੋਈ ਫਾਇਦਾ ਨਹੀਂ। ਆਪਾਂ ਦੇਣ ਲੈਣ ਵਾਲੇ ਮੁੱਲ ਪਾਉਣੇ, ਜ਼ਿਆਦਾ ਨਹੀਂ ਪਾਉਣੇ। 60,000 ਦੀ ਵੈੜ ਦੇ ਦਾਂਗੇ।
60,000 ਦੀ।
ਹਾਂਜੀ, ਇਹ ਕਿ ਇਹਦਾ ਮਾਨ ਤਾਨ ਜ਼ਰੂਰ ਕਰ ਦਾਂਗੇ, 60,000 ਦੀ ਵੈੜ ਦੇ ਦਾਂਗੇ।
ਚਲੋ ਚਲੋ ਚਲੋ, ਠੀਕ ਠੀਕ ਠੀਕ।
ਇਹ ਵੈੜ ਅੱਜ ਸੂਈ ਨੂੰ ਚੌਥਾ ਡੰਗ ਹੋ ਗਿਆ ਜੋ, ਸਵੇਰੇ ਚੋ ਕੇ ਆਈ ਜੋ।
ਹਾਂ, ਲਓ ਜੀ, ਬਸ ਠੀਕ।
ਠੰਡੀ ਧੀਰੀ ਇਹ ਵੀ ਬੜੀ ਜੋ। ਥਣ ਵੇਖੋ ਭਾਜੀ, 12 13 ਕਿਲੋ ਬੋਲਾ ਜੋ।
ਇਹ ਵੀ ਜੋ ਲਓ ਜੀ, ਇਹ ਵੀ ਦੇਖੋ।
ਚੌਥਾ ਚੌਥਾ ਡੰਗ ਸੂਈ ਨੂੰ ਹੋ ਗਿਆ, ਬਹੁਤ ਪਲੀਆਂ ਜ਼ਬਰਦਸਤ ਗਾਵਾਂ ਨੇ।
ਹਾਂ ਹਾਂ, ਬੱਚਾ ਵੀ ਮਗਰ ਜਾਂਦੇ,
ਹਾਂਜੀ ਭਾਜੀ, ਵੱਛੇ ਜੋ ਕੱਲ ਵੀ ਗਾਵਾਂ ਵੇਚੀਆਂ, ਵੱਛੇ ਹੀ ਮਗਰ।
ਬੱਚਾ ਵੀ ਮਗਰ।
ਹਾਂਜੀ, ਠੰਡੀ ਠੁੰਡੀ ਬੜੀ ਭਾਜੀ ਗਾਂ, ਗਾਂ ਨਹੀਂ ਕੀ ਗਰਮ ਲਿਆਉਣੀ, ਐਵੇਂ ਜਿਵੇਂ ਮਰਜ਼ੀ ਬਹਿ ਜਾਓ ਥੱਲੇ। ਗਾਂ ਭਾਜੀ ਜਿੱਥੋਂ ਲਈ ਆ ਨਾ, ਸਵੇਰੇ ਲਿਆਂਦੀ ਆ, ਕਹਿੰਦੇ ਕਿ ਦੁੱਧ 18-19 ਕਿਲੋ ਪੱਕੀ ਦਿੰਦੀ ਹੈ।
ਹਾਂਜੀ, ਅੱਛਾ,
ਹੁਣ ਗਾੜੀ ਵੇਖੋ ਮਾਲਕ ਦੇ ਹੱਥ ਵੱਸ ਵਾ।
ਆ ਕਿੰਨਾ ਦਿੰਦੀ? ਸਹੀ ਗੱਲ ਹੈ ਜੀ,
ਦੇਣਾ ਚਾਹੀਦਾ ਭਾਜੀ 18-19 ਕਿਲੋ ਦੁੱਧ ਵੈੜ ਨੂੰ, ਵੱਡੀ ਵੱਛੀ ਆ, ਠੰਡੀ ਧੀਰੀ ਬੜੀ ਆ।
ਬਿਲਕੁਲ ਜੀ।
ਤੇ ਮੁੱਲ ਇਹਦਾ ਭਾਜੀ ਮੈਂ 65,000 ਕਰਾਈ ਜਾਈਏ, ਉਹ ਮੁੱਲ ਪਾਉਣੇ ਆ ਜਿਹੜੇ ਲੈਣੇ ਆ। 55 ਚੋਂ ਦੋ ਛੋਟ, 53,000 ਦੀ।
53,000 ਦੀ। ਚਲੋ ਠੀਕ ਆ। ਆ ਪਿੰਦਾ ਜੀ।
ਇਹ ਭਾਜੀ ਵੱਛੀਆਂ ਗੱਭਣਾਂ ਜੋ, ਵੇਖ ਲਓ ਜੋੜਾ, ਕੱਲ ਵੀ ਇੱਕ ਇਹਦੇ ਨਾਲ ਦੀ ਸੀ।
ਅੱਛਾ, ਹਾਂ
ਵੱਛੀ ਹਜੇ ਦਿਨ 8 ਲੈਂਦੀ ਆ, ਦੁੱਧ 20 ਕਿਲੋ ਚਵਾਊਗੀ, ਠੰਡੀ ਧੀਰੀ ਬਹੁਤ ਜ਼ਿਆਦਾ ਵੇਖੋ।
ਹਾਂ, ਠੀਕ ਆ। ਇਹ ਵੀ ਤੋਰੋ।
ਹਾਂਜੀ, ਗਾਂ ਭਾਜੀ ਲਿਆਵਾਂਗੇ ਤੇ ਨਗ ਚੰਗੇ ਆਉਣਗੇ।
ਹੂੰ ਹੂੰ
ਡਾਇਮੰਡ ਪੀਸ ਹੀ ਆ ਭਾਜੀ ਵੱਛੀਆਂ ਕਾਦੀਆਂ,
ਵਾਕਈ ਢਾਈ ਮੰਡੀ ਹੈ।
ਬਾਹਲੀ ਠੰਡੀ ਠੁੰਡੀ ਬੜੀ ਆ। ਹਜੇ ਭਾਜੀ ਵੱਛੀ ਨੂੰ ਕੋਈ ਪਤਾ ਥੋੜਾ ਸੂਣ ਦਾ, ਹਜੇ ਵੱਛੀ 10 ਦਿਨ ਨਹੀਂ ਸੂੰਦੀ ਹੈਗੀ।
ਹਾਂਜੀ, ਨਹੀਂ ਨਹੀਂ, ਬਹੁਤ ਚੰਗੀ ਬੈੜ ਹੈ ਜੀ।
ਹਾਂਜੀ,
ਹਾਂਜੀ
ਵੱਛੀਆਂ ਥੋੜੀ ਜਿਹੀ ਪਾਈ ਦੀ ਆ ਤੂੜੀ, ਗਾਈਆਂ ਫਿਰ ਤੂੜੀ ਖੁਸ਼ ਹੋ ਕੇ ਘੱਟ ਖਾਂਦੀਆਂ।
ਹਾਂਜੀ ਬਿੰਦਾ ਜੀ,
ਭਾਜੀ ਵੱਛੀ ਤੇ 65-66 ਹਜ਼ਾਰ ਦੀ ਤਿਆਰ ਹੋਈ ਤੇ ਤਿਆਰ ਹੀ ਆ ਬਸ, ਹੁਣ 2-4 ਦਿਨ ਦੀ ਖੇਡ ਵਾ, ਦੋ ਤਿੰਨ ਦਿਨਾਂ ਵੱਛੀ ਤਿਆਰ ਹੋਈ ਨਹੀਂ ਫੁੱਲ। ਤੇ ਆਪਾਂ ਵੱਛੀ ਦੇ ਦਾਂਗੇ 60,000 ਦੀ, 2000 ਛੋਟ ਕਰ ਦਾਂਗੇ, 58,000 ਦੀ ਦੇ।
ਚਲੋ ਠੀਕ ਆ। ਇਹ ਵੀ ਖੋਲੋ।
ਇਹ ਭਾਜੀ ਵੱਛੀ ਲਈ ਆਪਣੇ ਲਾਗੋਂ ਸੱਜਣ ਬੰਦੇ ਕੋ, ਇਹਦੇ ਦਿਨ ਹਜੇ ਰਹਿੰਦੇ 12।
ਹੂੰ, ਅੱਛਾ,
20 ਕਿਲੋ ਦੁੱਧ ਵੱਛੀ ਨੇ ਚੋਇਆ, ਸੱਜਣ ਆਪਣੇ ਬੰਦੇ ਕੋ ਵੈੜ ਲਈ ਆ, ਅੱਖਾਂ ਮੀਟ ਕੇ ਕਹਿੰਦਾ ਜਿਹਨੂੰ ਮਰਜ਼ੀ ਫੜਾ ਦੇ।
ਠੀਕ ਆ। ਇਹ ਵੀ ਖੋਲੋ।
ਵੇਖੋ ਭਾਜੀ।
ਵੇ ਚੰਗੀ ਬੈੜ ਵੇ ਰਾਜੀ ਵੇਖ ਲਓ, ਮੈਂ ਪਲੀਆਂ ਪੂਰੀਆਂ ਪੂਰੀਆਂ ਪਲੀਆਂ ਹੈ।
ਹੈਂ ਜੀ, ਰੰਗ ਵੀ ਭਾਜੀ ਆ, ਕੱਲ ਹੀ ਚਾਰ ਇੱਕੋ ਰੰਗ ਦੀਆਂ ਸੀ ਭਾਜੀ ਕੱਲ ਸਾਰੀਆਂ। ਵੇਖੋ ਭਲੀ ਭਾਜੀ, ਵੇਖੋ ਵੈੜ ਹੈ ਭਲੀ ਜੁੜੀ ਵੇਖੋ
ਵਾਕਈ ਕਿੰਨੀ ਪਲੀ ਵੇਖ ਲੈ, ਅਚਾਰ ਨੇ ਪਲੀ ਨਾ ਪਿੰਦਾ ਜੀ।
ਭਾਜੀ। ਕਹੇ ਉਹਦੀ ਸੇਵਾ ਹੁਣ ਮੈਂ ਦੱਸਾਂ ਤੇ ਤੁਸੀਂ ਕਹਿਣਾ ਝੂਠ ਹੀ ਮਾਰਦਾ, ਉਹ ਬੰਦੇ ਦੀ ਸੇਵਾ ਬੜੀ ਨਿਆਰੀ ਆ।
ਹੂੰ, ਅੱਛਾ,
ਹਾਂ, ਬਾਹਲੀ ਚੰਗੀ ਵੱਛੀ ਆ, ਠੰਡੀ।
ਘਰੋਂ ਘਰੋਂ ਨਹੀਂ ਕਦੀ ਘਰੋਂ ਹੀ।
ਹਾਂਜੀ ਭਾਜੀ, ਇੱਕ ਡੰਗਰ ਰੱਖਣਾ ਵਾ, ਖੁਰਲੀ 10 ਮਈਆਂ ਦੀ, ਇਹਦੇ ਟੋਕੇ ਮਗਰ ਪਤਾ ਨਹੀਂ ਪੱਠੇ ਕੁਤਰੇ ਕਿ ਨਹੀਂ ਕੁਤਰੇ।
ਹਾਂ, ਅੱਛਾ,
ਥੱਲੇ ਵੀ ਤਪੜੀ ਵਿਛਾ ਕੇ, ਖੁਰਲੀ 'ਚ ਵੀ ਗਾੜੀ ਤਪੜੀ ਵਿਛੀ ਆ, ਪਿੱਛੇ ਪਤਾ ਨਹੀਂ ਯਾਰ ਡੰਗਰ ਤੇ ਖਲਾਰਾ ਹੈਗਾ ਕਿ ਨਹੀਂ ਹੈਗਾ।
ਹੂੰ, ਹਾਂ,
ਲਾਗੋਂ ਲਈ, ਬਹੁਤੀ ਦੂਰੋਂ ਨਹੀਂ ਲਈ।
ਠੰਡੀ ਧੀਰੀ ਭਾਜੀ ਬੜੀ ਆ, 20-22 ਲੀਟਰ ਉਹ ਕਹਿੰਦਾ ਜਿਹਨੂੰ ਮਰਜ਼ੀ ਅੱਖਾਂ ਮੀਟ ਕੇ ਵੱਛੀ ਘਲਾ ਦੀਂ ਮੇਰੀ। ਤੇ ਇਹ ਵੱਛੀ ਨੇ ਭਾਜੀ 20-22 ਲੀਟਰ ਦੁੱਧ ਨਾ ਦਿੱਤਾ, ਕਿਹਨੇ ਦੇਣਾ? ਵੱਛੀ ਦੇ 70-75 ਹਜ਼ਾਰ ਦੀ ਤਿਆਰ ਹੋਈ ਹੋਈ ਵੀ ਚਾਰ ਪੰਜਾਂ ਚੌਹਾਂ ਦਿਨਾਂ ਦੀ, ਤੇ ਆਪਾਂ ਦੇ ਦਾਂਗੇ ਅੱਜ 65,000 ਦੀ।
65,000।
ਹਾਂ, ਦੋ ਛੋਟ ਕਰ ਦਾਂਗੇ।
ਚਲੋ 63,000।
ਹਾਂਜੀ, 62 ਦੀ ਦੇ ਦਾਂਗੇ।
ਚਲੋ 62,000 ਦੀ।
62,000 ਦੀ ਦੇ ਦਾਂਗੇ।
ਬਸ ਆਹੀ ਹੈ ਜੀ।
ਹਾਂਜੀ, ਆਓ ਭਾਜੀ, ਸੱਤ ਪਸ਼ੂ ਆ।
ਸੱਤ ਪਸ਼ੂ ਆ ਜੀ। ਬਾਕੀ ਮੇਰੇ ਵੇਖੋ, ਕਿਸੇ ਨੂੰ ਉਲਾਂਭਾ ਦੀ ਲੋੜ ਨਹੀਂ, ਇੱਥੇ ਆਓ, ਆਰਾ ਚੈੱਕ ਕਰਕੇ ਲੈ ਜਾਓ ਨਾ ਬਾਈ ਜੀ।
ਦੋ ਤਸੱਲੀ ਕਰੋ। ਵੇਖੋ ਭਾਜੀ, ਜਿਹੜੀਆਂ ਸੂਈਆਂ ਵਾ ਉਹਨਾਂ ਦੀਆਂ ਚਵਾਈ ਕਰਕੇ ਥਣਾਂ ਦੀ ਫੁੱਲ ਗਰੰਟੀ, ਕਿਉਂਕਿ ਗਾਵਾਂ ਥੱਲੇ ਅਜੇ ਬੋਲਾ ਹੀ ਆ ਦੁੱਧ ਤੇ ਬਾਨਾ ਦਸਾਂ ਦਿਨਾਂ ਬਾਅਦ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ,
ਇਹਨਾਂ ਵੱਛੀਆਂ ਦੀ ਸੀਲ ਦੀ ਤੇ ਭਾਰ ਦੀ ਤੇ ਥਣਾਂ ਦੀ ਆਪਦੀ ਗਰੰਟੀ ਆ।
ਬਿਲਕੁਲ ਜੀ, ਬਿਲਕੁਲ
ਤੇ ਜਿਹੜੀਆਂ ਮੱਝਾਂ ਵਾ, ਕੋਈ ਉਹਨਾਂ ਦੇ ਥਣਾਂ 'ਚ ਭੂਰ ਛਟਾ ਨਹੀਂਗਾ। ਚੋ ਕੇ ਤਸੱਲੀ ਕਰਕੇ ਆਪਣੀ ਖੜਨ, ਮੁੜ ਕੇ ਜੋ ਕਿਸੇ ਨੂੰ ਇੱਕ ਦੂਜੇ ਨੂੰ ਕਹਿਣਾ ਯਾਰ ਤੂੰ ਘੱਟ ਦੱਸਿਆ ਵੱਧ ਦੱਸਿਆ, ਬੁਰੇ ਲੱਗੀਦਾ ਹਨਾ।
ਬਿਲਕੁਲ ਜੀ, ਬਿਲਕੁਲ। ਬਸ ਬਸ।
ਆਪਾਂ ਦੱਸਿਆ ਉਹਨਾਂ ਦਾ ਵਾ ਆ 65,000 ਦੀ ਮਹੀਂ ਆ, 10 ਕਿਲੋ ਦੁੱਧ ਵਾ, ਇੱਕ ਪਾਈਆ ਨਹੀਂ ਇਹਦੇ ਥੱਲੇ ਦੁੱਧ ਘੱਟ ਹੈਗਾ ਆਪਦੇ ਘਰੇ।
ਚਲੋ ਠੀਕ ਹੈ,
ਤੇ ਕੋਈ ਤਸੱਲੀ ਕਰ ਲੇ, ਦੋ ਟਾਈਮ ਚੋ ਲੇ, ਤਿੰਨ ਚੋ ਲੇ। ਜਿਹੜੀ ਉਹ ਮੱਝ ਵਾ ਉਹਦਾ ਅਸੀਂ ਰੇਟ ਹੀ ਕਾਟੂ ਵਾਲਾ ਲਿਆ, ਸਿੱਧੀ ਜਿਹੜੀ ਗੱਲ ਵਾ ਕਿ ਉਹ ਦੁੱਧ 4 ਕਿਲੋ ਵਾ, ਮੁੜ ਕੇ ਕੋਈ ਆਖੇ ਨਾ ਇਹ 6 ਕਿਲੋ ਨਹੀਂ ਨਿਕਲਿਆ, ਇਹ ਗਾਂ ਸੂਣ ਵਾਲੀ ਨਹੀਂ ਨਿਕਲੀ, ਕੋਈ ਫਾਇਦਾ ਨਹੀਂ ਹੈਗਾ।
ਠੀਕ। ਹਾਂਜੀ, ਆ ਬਿਲਕੁਲ ਜੀ, 32,000 ਦੀ, ਸਹੀ ਗੱਲ ਹੈ।
32,000 ਦੀ ਮਹੀਂ ਦੇਣੀ, ਠੀਕ ਹੈ ਨਾ।
ਚਲੋ ਬੋਲੋ ਨੰਬਰ।
ਸਤਿ ਸ਼੍ਰੀ ਅਕਾਲ ਜੀ।